ਜੁਦਾ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਪਿਛਲੇ ਕਾਫੀ ਦਿਨਾਂ ਤੋਂ ਸਰੂਰ ਜ਼ਿਲ੍ਹੇ ਦੇ ਵਿੱਚ ਧੂਰੇ ਤੇ ਸ਼ਹਿਰ ਸਰੂਰ ਵਿਖੇ ਚੋਰੀਆਂ ਹੋਈਆਂ ਸੀਗੀਆਂ ਜਿਸ ਦੇ ਤਹਿਤ ਮਾਨ ਜੋਗ ਸਰਦਾਰ ਸਰਤਾਜ ਸਿੰਘ ਚਾਹਲ ਜੀ ਆਈਪੀਐਸ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਉਹਨਾਂ ਦੀਆਂ ਸਖਤ ਹਦਾਇਤਾਂ ਤੇ ਇੱਕ ਵਿਸ਼ੇਸ਼ ਟੀਮ ਬਣੀ ਜਿਸ ਦੇ ਵਿੱਚ ਡੀਐਸਪੀ ਡੀ ਵਿਰਖ ਸਾਹਿਬ ਡੀਐਸਪੀ ਧੂਰੇ ਦਮਨਜੀ ਡੀਐਸਪੀ ਸੁਖਦੇਵ ਜੀ ਅਤੇ ਐਸਐਚਓ ਸਿਟੀ ਤੋਂ ਰੇਜ ਜਸਵੀਰ ਸਿੰਘ ਇੰਸਪੈਕਟਰ ਇਹਨਾਂ ਨੇ ਜਿਹੜਾ ਕਾਫੀ ਮਿਹਨਤ ਦੇ ਨਾਲ ਅਤੇ ਆਪਣੇ ਟੈਕਨੀਕਲੀ ਤੇ ਹਿਊਮਨ ਰਿਸੋਰਸ ਨੂੰ ਵਰਤੇ ਹੋਏ ਇਹਨਾਂ ਨੇ ਇੱਕ ਪੰਜ ਵਿਅਕਤੀਆਂ ਦਾ ਗਰੋਹ ਫੜਿਆ ਜਿਸ ਦੇ ਵਿੱਚ ਤੇਗਵੀਰ ਸਿੰਘ ਰਵੀ ਅਹਿਮੋਦੀ ਕੁਲਜੀਤ ਸਿੰਘ ਕੁਲਦੀਪ ਸਿੰਘ ਸਲਮਾਨ ਖਾਨ ਬਾਦਲ ਇਹ ਪੰਜ ਬੰਦੇ ਜੋ ਕਿ ਮਿਤੀ 29 25 ਨੂੰ ਐਸਸੀ ਦਰਸ਼ਨ ਸਿੰਘ ਨੂੰ ਇਤਲਾ ਮਿਲੀ ਕਿ ਇਹ ਆਵਾਜ਼ ਜਨਤਨਗਰ ਬੈਕਸਾਈਡ ਤੇ ਬੈਠੇ ਕੋਈ ਸਲਾਮ ਮਸ਼ਵਰਾ ਕਰ ਰਹੇ ਨੇ ਕਿਸੇ ਵਾਰਦਾਤ ਨੂੰ ਜਿਹੜਾ ਇਹ ਅੰਜਾਮ ਦੇਣਗੇ ਜਿਸ ਦੇ ਤਹਿਤ ਇਹਨਾਂ ਨੇ ਰੇਡ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਅਤੇ ਉਹਨਾਂ ਦੇ ਖਿਲਾਫ ਮਕਦਮਾ ਨੰਬਰ 171 29 25 ਤੇ 310 310 303 आईपीसी सिटीत उर्दर्ज ਕਰਕੇ ਤਫਤੀਸ਼ ਸ਼ੁਰੂ ਕੀਤੀ ਅਤੇ ਇਹਨਾਂ ਤੋਂ ਉਸ ਵੇਲੇ ਮੌਕੇ ਤੋਂ ਜਿਹੜਾ ਇੱਕ ਮੋਟਰਸਾਈਕਲ ਮਾਰਕਸ ਬਲੈਂਡਰ ਰਾਡ ਲੋਹਾ ਛੋਟੀ ਕਰਪਾਨ ਦੋ ਦਾ ਇੱਕ ਖੰਡਾ ਲੋਹਾ ਅਤੇ ਇੱਕ ਪੇਚਾਸ ਬਰਾਮਜ ਕੀਤੇ ਗਏ ਦਰਾਨੇ ਪੁਛੇ ਯੋਜਨਾ ਦੇ ਪੁਲਿਸ ਰਿਮਾਰ ਲਿਆ ਗਿਆ ਤਾਂ ਇਹਨਾਂ ਨੇ ਇਸ ਗੈਂਗ ਨੇ ਤਕਰੀਬਨ 8 ਤੋਂ 9 ਚੋਰੀਆਂ ਜੋਕੇ ਸਿਟੀ ਤੋਰੀ ਸਿਟੀ ਸੰਗਰੂਰ ਜੜਵਾ ਅਤੇ ਮਲੇਰ ਕਟਲਾ ਵਿਖੇ ਕਰਨੀਆਂ ਪਈਆਂ ਗਈਆਂ ਜਿਹਦੇ ਤਹਿਤ ਇਹਨਾਂ ਤੋਂ ਜਿਹੜਾ ਬਰਾਮਦਗੀ ਜਿਹੜੀ ਕੀਤੀ ਗਈ ਹੈ ਉਹ ਤੇ ਮੈਂ ਤੁਹਾਨੂੰ ਦੱਸ ਦਿੰਦਾ ਇੱਕ ਸਾਉਂਡ ਬਾਟੈਸਕੋ ਕੰਪਨੀ ਦੀ ਇੱਕ ਵੱਡੀ ਹੈੱਡਫੋਨ ਇੱਕ ਹੈੱਡਫੋਨ ਟੈਸਕੋ ਸਮਾਰਟ ਦੋ ਵੱਡੀਆਂ ਕੱਡੀਆਂ ਦੋ ਅਲਟਰਾ ਜਨ ਅਡਾਪਟਰ ਚਾਹ ਟੈਸਕੋ ਕੰਪਨੀ ਦੇ ਇੱਕ ਡੱਬਾ ਕੱਡੀਆਂ ਅਲਟਰਾ ਜਿਸ ਤਿੰਨ ਕੱਡੀਆਂ ਇੱਕ 에어ਪੋਰਟ ਟੈਸਕੋ ਕੰਪਨੀ ਵਿੰਗਸ ਬਲੂ ਪਲੇ ਫੋਰ ਦੋ ਐਪਲੀਕੇਟਰੀਆਂ ਤੇ ਇਸ ਅਲਾਵਾ ਕਾਫੀ ਜਿਹੜੇ ਆਪਣਾ ਮੋਬਾਈਲ ਵਰਤਨਾਂ ਤੋਂ ਬਰਾਮਦ ਹੋਏ ਜੋ ਕਿ ਇਹ ਮੋਬਾਈਲ ਕੋਰਨਾ ਪਾਰਕ ਜਿਹੜਾ ਆਪਣਾ ਸੰਗਰੂਰ ਹੈਗਾ ਉੱਥੇ ਦੁਕਾਨ ਸੀਗੀ ਉੱਥੇ ਚੋਰੀ ਕੀਤਾ ਇਹਨਾਂ ਨੇ ਉਹਨਾਂ ਦਾ ਜੋ ਉੱਥੇ ਪਰਚਾ ਦਾ ਸਿਟੀ ਸੰਗਰੂਰ ਪਰਚਾ ਦਾ ਜ ਹੋਇਆ ਉਹਨਾਂ ਤੋਂ ਜੋ ਚੋਰਾਂ ਤੋਂ ਇਹ ਸਾਰੇ ਜਿਹੜੇ ਰਿਕਵਰੀ ਕਰਵਾਈ ਚੁੱਕੀ ਆ ਤੇ ਇਹਨਾਂ ਦੇ ਜਿਹੜੇ ਖਿਲਾਫ ਮਕਦਮੇ ਸੀਗੇ ਉਹ ਇੱਕ ਮਲੇਰਕੋਡਲਾ ਸਿਟੀ ਵਿਖੇ ਦਰਜ ਸੀ ਇੱਕ ਸਿਟੀ ਸੰਗਰੂਰ ਵਿਖੇ ਦਰਜ ਹੈ ਤੇ ਤਿੰਨ ਪਰਚੇ ਜਿਹੜੇ ਹੈਗੇ ਨੇ ਸਿਟੀ ਧੋਰੀ ਵਿਖੇ ਦਰਜ ਹਨ ਤੋਂ ਇੱਕ ਸਾਡੀ ਜਿਹੜੀ ਆ ਸੰਗਰੂਰ ਪੁਲਿਸ ਵੱਲੋਂ ਖਾਸ ਕਰਕੇ ਸਿਟੀ ਧੋਰੀ ਪੁਲਿਸ ਨੇ ਇਹ ਵਿੱਚ ਇਹਨਾਂ ਨੂੰ ਫੜ ਕੇ ਤੇ ਇਹਨਾਂ ਦੇ ਖਿਲਾਫ ਪਰਚਾ ਜੀ ਕੀਤਾ ਤੇ ਪੁਲਿਸ ਰਿਮਾਨ ਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਕੋਈ ਘਟਨਾਵਾਂ ਨੇ ਉਹ ਅਸੀਂ ਪਤਾ ਕਰਾ ਰਹੇ ਹਾਂ ਮੈਂ ਟੋਟਲ ਕਿੰਨੇ ਕਿ ਦਿਨ ਚੌਰੀ ਹੈ ਜੀ ਇਹ ਤਨ ਮੈਂ ਦੱਸਦਾ ਰਿਕਵਰੀ ਦਾ ਜਿੱਦਾਂ ਤਨ ਗਣਾਈ ਦਿੱਤੀ ਮੈਂ ਜਿੱਦਾ ਮੋਬਾਈਲ ਵੱਖ-ਵੱਖ ਕਿਉਂਕਿ ਮਹਿੰਗੇ ਹੈਗੇ ਆ ਪੁਰਾਣੇ ਮੋਬਾਈਲ ਹੈਗੇ ਆ ਮਤਲਬ ਜੋ ਸਮਾਨ ਕਿਉਂਕਿ ਮੋਬਾਈਲ ਨਵੇਂ ਵੀ ਸੀ ਹੈੱਡਫੋਨ ਕੋਈ-ਕਲ ਜਿਹੜੇ ਹੈੱਡਫੋਨ ਨੇ 이어ਫੋਨ ਕੋਡ ਨੇ ਬਹੁਤ ਮਹਿੰਗੇ ਆ ਤੋ ਉਹ ਤਕਰੀਬਨ ਆਪਣੀ ਜਿਹੜੀ ਇਹ 2 ਲੱਖ ਰੁਪਏ ਦੀ ਆਈ ਥਿੰਕ ਜਿਹੜੀ ਹੈਗੀ ਆ ਜ਼ਿਆਦਾ ਹੋ ਸਕਦੀ ਇਹ ਤੋਂ ਆਪਣਾ ਅਮਾਉਂਟ ਆ ਤੇ ਬਟ ਜੋ ਸਮਾਨ ਚੋਰੀ ਹੋਇਆ ਉਸ ਦੇ ਪਹਿਲੇ ਦਾ ਅਸੀਂ ਸਾਰਾ ਸਮਾਨ ਬਰਾਮਦ ਕਰ ਲਿਆ। ਕੈਸ਼ ਸਟੋਰੀ ਕਰਕੇ ਲਏ ਸੀ ਉਹ ਵੀ ਬਰਾਮਦ ਹੋ ਗਈ ਕੋਲਾਸਰ। ਹਾਂਜੀ। ਜਿਹੜਾ ਕੈਸ਼ ਸਟੋਰੀ ਕਰੇ ਸੀ। ਕੈਸ਼ ਸਟੋਰੀ ਉਹਦੇ ਬਾਰੇ ਜਿਹੜਾ ਕੁਛ ਕੀਤੀ ਆ ਕੁਛ ਕੋਗੇ ਇਹ ਕੁਛੇ ਖਾ ਪੀ ਗਏ ਨਸ਼ਾ ਪਤਾ ਵੀ ਕੀਤਾ ਤੇ ਬਾਕੀ ਜਿਹੜੇ ਹਜੇ ਔਨ ਪੁਲਸ ਸਮਾਨ ਨੇ ਤੇ ਇਹ ਰਿਪੋਰਟ ਤੋਂ ਇਲਾਵਾ ਵੀ ਅਸੀਂ ਹੋਰ ਕਵਰੇਜ ਕਰ ਰਹੇ ਹਾਂ। ਜਿਹੜੀ ਰਿਪੋਰਟ ਕੀਤੀ ਜਿਹੜੀ ਨੀ ਰੋਣਾ। ਓਲਰੇਡੀ ਹੋ ਗਿਆ। ਓਲਰੇਡੀ ਰਮਾ ਤੁਹਾਨੂੰ ਬਾਅਦ ਦੱਸਾਂਗੇ। ਇਨਾਂ ਦੇ ਖਿਲਾਫ ਜਿਹੜਾ ਪਹਿਲਾ ਪਰਚੇ ਦਰਜ ਹੈ ਨਾ ਉਹਦੇ ਡਿਟੇਲਸ ਅਗ੍ਹਾ ਬਾਅਦ ਦੱਸ ਦੂੰਗਾ ਫਿਲਹਾਲ ਇਨਾਂ ਦੇ ਖਿਲਾਫ ਜਿਹੜੇ ਪੰਜ ਪਰਚੇ ਦਰਜ ਨੇ ਚੋਰੀ ਦੀ ਪਰਚੇ ਦਰਜ ਨੇ ਜੋ ਵੱਖ-ਵੱਖ ਥਾਣੇ ਵਿੱਚ ਦਰਜ ਹੋ ਚੁੱਕੇ ਨੇ ਤੇ ਇਸ ਦੇ ਨਾਲ ਹੀ ਮੈਂ ਤੁਹਾਨੂੰ ਟੂਰ ਰੈਡ